ਤੋਰ ਭਰਾ।
ਲਓ ਜੀ।
ਠੀਕ ਹੈ। ਲਓ ਜੀ, ਲੇਵੇ ਦਾ ਅੰਦਾਜ਼ਾ ਲਾ ਸਕਦੇ ਹੋ, ਥਣ ਸਾਰੀ ਆ, ਦੇਖ ਸਕਦੇ ਭਰਾ। ਲਓ ਜੀ, ਲਓ ਜੀ, ਬੰਦ ਜੀ ਬੰਦ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਭੁੱਜੋਵਾਲ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਸੰਗਰੂਰ। ਦੋ ਤਾਜ਼ੀਆਂ ਸੂਈਆਂ ਵੀ ਆ, ਠੀਕ ਹੈ ਜੀ, ਗਾਵਾਂ ਤੇ ਇੱਕ ਦੇਸੀ ਗਾਂ ਤੇ ਦੋ ਗੱਭਣਾਂ ਤੇ ਇੱਕ ਵੱਛੀ, ਠੀਕ ਹੈ ਜੀ। ਇਹ ਵੀ ਗੱਭਣਾਂ ਵੱਛੀਆਂ, ਠੀਕ ਹੈ ਨਾ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਬਾਈ ਦਾ ਨੰਬਰ ਲਿਖਾਂਗੇ ਟਾਈਟਲ ਵਿੱਚ ਉੱਪਰਲੀ ਸਾਈਡ, ਪਹਿਲਾ ਨੰਬਰ ਬਾਈ ਦਾ ਹੀ ਹੁੰਦਾ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ?
ਨਾਮ ਪਰਵਿੰਦਰ ਸਿੰਘ ਜੀ।
ਪਿੰਡ?
ਪਿੰਡ ਭੋਜੋਵਾਲ ਜੀ।
ਜ਼ਿਲ੍ਹਾ?
ਜ਼ਿਲ੍ਹਾ ਸੰਗਰੂਰ ਪੈ ਜਾਂਦਾ, ਤਹਿਸੀਲ ਧੂਰੀ ਪੈ ਜਾਂਦੀ ਹੈ ਜੀ ਆਪਾਂ ਨੂੰ।
ਠੀਕ ਆ। ਪਹਿਲੀ ਵੈੜ ਦੀ ਜਾਣਕਾਰੀ ਦਿਓ ਬਾਈ।
ਪਹਿਲੀ ਵਾਰ ਵੀਰੇ ਤੜਕੇ ਸੂਈ ਆ ਹਲੇ।
ਹਾਂਜੀ।
ਤੇ ਉਹ ਪਈ ਆ, ਜੇਰ ਜੂਰ ਸਾਰੀ ਪੈ ਗਈ ਕੰਪਲੀਟ ਆ।
ਜੇਰ ਦਿਖਾ ਦਿਓ ਪਹਿਲਾਂ ਮਾੜੀ।
ਆਹ ਦੇਖ ਲਓ ਜੀ।
ਠੀਕ ਆ।
ਜੇਰ ਪੈ ਗਈ।
ਜੇਰ, ਠੀਕ ਆ।
ਤੇ ਮਗਰ ਆ ਗਿਆ ਬੱਚਾ ਇਹਦੇ ਬੱਸਾ।
ਹਾਂਜੀ, ਮਗਰ ਬੱਸਾ।
ਹਾਂ ਜੀ।
ਠੀਕ ਆ।
ਚਵਾਈ ਆਪਾਂ ਨੇ ਤੜਕੇ ਥੋੜੀ ਜਿਹੀ ਕਰ ਲਈ ਸੀ।
ਹਾਂਜੀ।
ਤੇ ਬਾਕੀ ਕਰੀ ਨਹੀਂ ਹੈਗੀ ਆਪਾਂ ਨੇ। ਬਾਕੀ ਤੁਹਾਨੂੰ ਤੋਰਾ ਤੂਰਾ ਦਿਖਾਉਣੇ ਆਗੇ।
ਠੀਕ ਆ। ਤੋਰ ਦਿਖਾ ਦਿਓ ਭਰਾ। ਲਓ ਜੀ, ਚੈੱਕ ਕਰ ਸਕਦੇ ਹੋ।
ਉਹ ਮਤਲਬ।
ਲਓ ਜੀ। ਤੋਰ ਭਰਾ।
ਲਓ ਜੀ।
ਠੀਕ ਹੈ। ਲਓ ਜੀ, ਲੇਵੇ ਦਾ ਅੰਦਾਜ਼ਾ ਲਾ ਸਕਦੇ ਹੋ, ਥਣ ਸਾਰੀ ਆ, ਦੇਖ ਸਕਦੇ ਭਰਾ। ਲਓ ਜੀ, ਲਓ ਜੀ, ਬੰਦ ਜੀ ਬੰਦ। ਲਓ ਜੀ, ਚੈੱਕ ਕਰ ਸਕਦੇ ਥਣ ਭਰਾ।
ਥਣ ਪੂਰਾ ਇੱਕ ਨੰਬਰ ਲੱਗਾ ਹੈ ਵੀਰੇ।
ਠੀਕ ਆ।
ਜੇ ਕਹੋ ਧਾਰਾਂ ਮਾਰ ਦਨੇ ਇਹ ਜਰੀ।
ਮਾਰ ਦੋ, ਮਾਰ ਦੋ, ਕੋਈ ਗੱਲ।
ਠੀਕ ਹੈ, ਠੰਡੀ ਬਾਹਲੀ ਹੈ ਤਾਂ ਜੀ, ਜਾਂ ਮਰਜ਼ੀ ਚੋਈ ਜਾਵੇ।
ਠੀਕ ਆ।
ਆ ਜਾਓ ਜੀ ਉਰੇ ਕੋਲੇ ਤੁਹਾਨੂੰ।
ਲਓ ਜੀ ਲਓ, ਬਸ ਦੂਰੋਂ ਕਰੀ ਜਾਂਦੇ ਆਪਾਂ ਕੈਚ।
ਇੱਧਰ ਇੱਧਰ ਇੱਧਰ।
ਹਾਂ, ਬੋਲੇ ਵੀ ਚੈੱਕ ਕਰ ਸਕਦੇ। ਠੀਕ ਆ ਜੀ।
ਬੱਚਾ ਪਰਾਂ ਬੈਠਾ ਜੀ, ਉਹਦੇ ਕਰਕੇ ਕਰ ਲਈ।
ਠੀਕ ਆ, ਬਸ ਬਸ ਬਸ, ਬਹੁਤ ਹੈ ਜੀ। ਠੀਕ ਆ, ਲਓ ਭਰਾ।
ਥਣ ਥੁਣ ਵਧੀਆ ਲੱਗਾ ਚਵਾਈ ਵਾਲਾ।
ਠੀਕ ਆ।
ਹਾਂ ਜੀ।
ਤੇ ਰੇਟ ਭਰਾ ਜਾਇਜ਼ ਪਰਵਿੰਦਰ?
ਰੇਟ ਜੀ ਇਹਦਾ ਮੁੱਲ 62,000 ਰੁਪਇਆ ਕਰਦੇ ਜੀ, ਬਸ ਦੇਣ ਲੈਣ ਜੀ ਵਾਲੀ।
ਤੇ ਦੇਣੀ ਕਿੰਨੇ ਦੀ ਆਪਾਂ?
ਬਸ ਦੇਣ ਲੈਣ ਜੀ ਦੱਸਿਆ ਜੀ ਆਪਾਂ ਨੇ, ਕੋਈ ਬਾਹਲਾ ਮੁੱਲ ਨਹੀਂ ਕਰਿਆ ਜੀ। ਬਾਕੀ ਫੋਨ ਲਾ ਲੇ ਕੋਈ, ਚੱਲ ਮਾਣ ਤਾਨ ਕਰ ਦਾਂਗੇ ਕੋਈ ਨੇੜੇ ਬਾਈ ਦਾ।
ਠੀਕ ਆ।
ਹਾਂ, ਦੁੱਧ ਜਾਂ ਵਧੀਆ ਖੁੱਲਾ ਡੁੱਲਾ 15-16 ਕਿਲੋ ਆਰਾਮ ਨਾਲ ਹੀ ਪਾਊਗੀ, ਵੱਧ ਹੀ ਚੱਲੂਗੀ। ਆਪਾਂ ਤਾਂ ਸੇਵਾ ਦੇ ਹਿਸਾਬ ਨਾਲ ਦੱਸਿਆ, ਠੀਕ ਨੀ?
ਠੀਕ ਆ, ਠੀਕ ਆ ਜੀ, ਠੀਕ ਆ। ਲਓ ਜੀ, ਚੈੱਕ ਕਰ ਸਕਦੇ ਹੋ। ਠੀਕ ਆ ਜੀ, ਠੀਕ ਆ।
ਠੀਕ ਆ ਜੀ। ਹਾਂਜੀ ਬਾਈ, ਦੇਸੀ ਗਾਂ ਦੀ ਦੱਸੋ ਜਾਣਕਾਰੀ।
ਦੇਸੀ ਗਾਂ ਵੀਰੇ ਹੈਗੀ ਆ 15 ਕੁ ਦਿਨਾਂ ਦੀ ਸੂਈ ਹੋਈ।
ਠੀਕ ਆ।
ਗੈਲ ਇਹਦੇ ਆ ਗਈ ਬੱਸੀ।
ਮਗਰ ਬੱਸੀ ਆ।
ਹਾਂ, ਦੁੱਧ ਦੇ ਥੱਲੇ ਹੋਊਗਾ 4 ਕਿਲੋ, ਇੱਕ ਥਣ ਤੋਂ ਤਿੱਲਾ ਜੀ।
ਇੱਕ ਥਣ ਤੋਂ ਤਿੱਲ ਆ।
ਹਾਂਜੀ।
ਤੇ ਰੇਟ ਬਾਈ ਖਿੱਚ ਕੇ ਜਿਹਦਾ?
ਰੇਟ ਵੀਰੇ ਦਾ ਦੇਣ ਲੈਣ ਜਾਂ 7000 ਦੀ ਦੇ ਦਾਂਗੇ ਜੀ।
ਠੀਕ ਆ, 7000 ਦੀ।
ਹਾਂਜੀ।
ਠੀਕ ਆ।
ਇਹ ਤੁਹਾਨੂੰ ਤੋਰ ਕੇ ਦਿਖਾ
ਮਗਰ ਵੀ ਬੱਸੀ ਆ, ਕਰਮਾਂ ਵਾਲੀ, ਸਿੰਗ ਜ਼ਰੂਰ ਆ। ਦੇਸੀ ਗਾਂ ਆ, 4 ਲੀਟਰ ਦੁੱਧ ਆ।
ਸੀਲ ਠੰਡੀ ਪੂਰੀ ਹੈ ਜੀ, ਮਰਜ਼ੀ ਚੋਈ ਜਾਓ ਜੀ।
ਠੀਕ ਆ।
ਐ ਨਹੀਂ ਵੀ ਲੱਤਾਂ ਚਲਾਉਂਦੀ ਹੋਊਗੀ।
ਓਕੇ, ਇਹ ਚਵਾਈ ਹੋਈ ਵੀ ਇਹਦੀ?
ਹਾਂ ਵੀਰੇ, ਚੋਈ ਹੋਈ ਆ।
ਠੀਕ ਆ, ਓਕੇ। ਮਗਰ ਵੀ ਬੱਸੀ ਭਰਾ ਦੇਖ ਸਕਦੇ ਹੋ। ਲਓ ਜੀ, ਠੀਕ ਆ, ਲਿਓ ਭਰਾ। ਲਓ ਭਰਾ, ਜਿਸ ਕਿਸੇ ਨੇ ਦੇਸੀ ਗਾਂ ਦਾ ਘਿਓ ਚਾਹੀਦਾ ਹੁੰਦਾ ਕਿਸੇ ਨੂੰ ਹਨਾ, ਕਿੱਦਾਂ ਹਨਾ, ਉਹ ਲਿਜਾ ਸਕਦਾ। ਦੇਸੀ ਗਾਂ ਦੀ ਮਾਰਕੀਟ ਥੋੜੀ ਜਿਹੀ ਵੱਧ ਆ।
ਦੁੱਧ ਵਧ ਜੂਗੀ ਵੀਰੇ, ਸੇਵਾ ਕਰੂਗਾ ਜੇ ਕੋਈ ਹੋਏ। ਆਪਣੇ ਕੋਲ ਤਾਂ ਕੱਲ ਹੀ ਆਈ ਆ।
ਤੇ ਤੀਜੇ ਥਣ ਚ ਦੁੱਧ, ਚੌਥੇ ਥਣ ਚ ਦੁੱਧ ਆਉਂਦਾ ਬਾਈ ਕਿ ਨਹੀਂ?
ਹਾਂ, ਦੁੱਧ ਆਉਂਦਾ ਵੀਰੇ।
ਆਉਂਦਾ।
ਆਪਾਂ ਤਿੱਲੀ ਮੰਨ ਕੇ ਦੇਣੀ ਆ।
ਠੀਕ ਆ।
ਹਾਂ।
ਕਿਉਂ ਦੂਰੋਂ ਚੱਲ ਕੇ ਆਉਂਦਾ ਅਗਲਾ, ਸਹੀ ਗੱਲ ਦੱਸੀ ਆ।
ਹਾਂ, ਆਪਾਂ ਤਿੱਲੀ ਕਹਿ ਕੇ ਦੇਣੀ ਆ, ਕੋਈ ਉਹਦਾ
ਠੀਕ ਆ, ਹੁਣ ਚਵਾਈ ਬਾਈ ਹੋਈ ਵੀ ਆ, ਦੇਸੀ ਗਾਂ, ਠੀਕ ਆ ਨਾ? ਬਾਕੀ ਦਾ ਘਿਓ
ਠੀਕ ਆ, ਠੰਡੀ ਲਓ ਜੀ ਪੂਰੀ ਆ, ਕੋਈ ਐ ਨਹੀਂ ਬੇਹੋ ਕਰੂਗੀ ਲੈ।
ਠੀਕ ਆ।
ਜੇ ਮਰਜੀ ਜਿੱਥੇ ਮਰਜੀ ਫਿਰੀ ਜਾਏ।
ਠੀਕ ਆ, ਠੀਕ ਆ। ਲਓ ਭਰਾ। ਹਾਂਜੀ, ਅਗਲੀ ਦੱਸੋ 4 ਨੰਬਰ ਦਾ।
ਇਹ ਵੀਰੇ 4 ਨੰਬਰ ਆ ਬੱਸੀ।
3 ਨੰਬਰ, 3 ਨੰਬਰ, ਸੌਰੀ, 3 ਨੰਬਰ ਆ ਗਈ
3 ਨੰਬਰ ਇਹ ਅਫਸਰ ਬੱਸੀ ਆ ਗਈ ਵੀਰੇ।
ਹਾਂਜੀ।
ਤੀਜਾ।
ਇਹਦੇ ਕਿੰਨਾ ਟਾਈਮ ਦੀ ਗੱਭਣ, ਕੀ ਗੱਲਬਾਤ ਆ?
ਇਹ 4 ਮਹੀਨਿਆਂ ਦੀ ਗੱਭਣ ਆ ਵੀਰੇ।
ਹਾਂਜੀ।
ਤੇ ਇਹਦਾ ਮੁੱਲ ਆਪਾਂ ਕਰ ਦਿਆਂਗੇ 14,000 ਦੀ ਦੇ ਦਾਂਗੇ ਵੀਰੇ।
4 ਮਹੀਨੇ ਦੀ ਗੱਭਣ ਆ, 14,000 ਦੀ ਦੇ ਦਾਂਗੇ।
ਹਾਂ।
ਬਸ ਦੇਣ ਲੈਣੀ ਆ।
ਹਾਂ, ਦੇਣ ਚੈੱਕ ਕਰਾ ਕੇ ਦਵਾਂਗੇ, ਜਿਹੜਾ ਵੀ ਬੰਦਾ ਆਊਗਾ।
ਚੈੱਕ ਕਰਵਾ ਦਾ ਅਗਲਾ। ਠੀਕ ਆ।
ਚੈੱਕ ਕਰਾ ਕੇ ਲੈ ਜਾਵੇ।
ਠੀਕ ਆ। ਲਓ ਜੀ, ਰੇਟ ਭਰਾ ਨੇ ਜਮਾਂ ਸਹੀ ਦੱਸਿਆ, ਗੱਭਣ ਬੱਸੀ 4 ਮਹੀਨਿਆਂ ਦੀ। ਠੀਕ ਆ ਜੀ। ਲਓ ਜੀ, ਲਿਆ ਭਰਾ ਮੋੜ ਲਿਆ। ਲਓ ਜੀ। ਬੰਦ ਜੀ। ਰੇਟ ਬਾਈ ਨੂੰ 14,000, ਠੀਕ ਹੈ ਜੀ, ਗੱਭਣ ਬੱਸੀ। ਅਗਲੀ ਬੱਸੀ ਦੱਸੋ ਬਾਈ।
ਇਹ ਵੀਰੇ 2 ਮਹੀਨਿਆਂ ਦੀ ਚੈੱਕ ਪਾਸ ਆ ਜੀ।
ਹਾਂਜੀ।
ਦੁੱਧੋਂ ਤਾਂ ਐ ਮੰਨੋ ਵੀ ਛੱਡ ਕੇ ਬਸ ਥਣ ਪਾਸ ਹੀ ਕਰਾਉਣੇ ਆਉਣਾ।
ਐਤਕੀ ਦੂਜੇ ਸੂਏ ਆ?
ਹਾਂ ਜੀ, ਦੂਜੇ ਸੂਏ, ਦੂਜੇ ਸੂਏ ਖਾਤਰ ਗੱਭਣ ਆ ਜੀ।
ਠੀਕ ਆ।
ਦੁੱਧ ਹੁਣ ਹੈਗਾ ਕਿਲੋ 1.5 ਕਿਲੋ ਪਿਆ, ਮਿਲਣੀ ਨਹੀਂ ਕਿਸੇ ਦੇ ਘਰੇ ਜਾ ਕੇ। ਤੇ ਮੈਂ ਲਿਆਂਦੀ ਦੀ ਬੱਸੀ ਨਹੀਂ ਆ, ਦਿੱਤੀ ਅਗਲੇ ਨੇ, ਮੇਰੇ ਕੋਲ ਵੀ ਖੜੀ ਨਹੀਂ, ਮੈਂ ਚੋ ਲਈ।
ਠੀਕ ਆ।
ਹਾਂ, ਬਸ ਮੈਂ ਆਪਾਂ ਹੁਣ ਕਹਿ ਕੀ ਦੇਣੀ ਆ, ਕਿਉਂ ਦੋ ਹੱਥ ਜਾਂ ਪੱਲਾ ਜਾਂ ਮਰਜ਼ੀ ਫਿਰੀ ਜਾ, ਪਰ ਦੁੱਧ ਨਹੀਂ ਧਾਰ ਨਹੀਂ ਕਢਾਉਂਦੀ ਹੈਗੀ ਹੁਣ।
ਇਹ ਦੁਬਾਰਾ ਦੱਸੋ ਕਿੰਨੇ ਟਾਈਮ ਦੀ ਗੱਭਣ?
ਇਹ 2 ਮਹੀਨਿਆਂ ਦੀ ਵੀਰੇ।
2 ਮਹੀਨੇ ਦੀ। ਚੈੱਕ ਕਰਵਾ ਲਈ ਤੁਸੀਂ?
ਹਾਂ, ਚੈੱਕ ਕਰਵਾ ਲਈ ਵੀਰੇ, ਆਪਦਾ ਡਾਕਟਰ ਨਾਲ ਲੈ ਕੇ ਚੈੱਕ ਕਰਵਾ ਕੇ ਦਵਾਂਗੇ।
ਠੀਕ ਆ। ਬਸ ਦੁੱਧ 2 ਕਿਲੋ ਕੀ ਹੈ ਦੁੱਧ?
ਹਾਂ ਜੀ।
ਚੈੱਕ ਹੀ ਕਰਾਉਂਦੀ ਥਣ।
ਹਾਂ, ਬਸ ਥਣ ਪਾਸ ਕਰਾਊ ਜੀ।
ਠੀਕ ਆ।
ਹਾਂ ਜੀ।
ਲਓ ਜੀ, ਇਹਦਾ ਵੀ ਰੇਟ ਦੱਸ ਦੇ ਭਰਾ ਛੋਟਾ।
ਇਹਦਾ ਮੁੱਲ ਵੀਰੇ ਛੋਟਾ ਜੀ, 8000 ਦੀ ਦੇ ਦਾਂਗੇ ਤਾਂ ਆਪਾਂ।
8000 ਦੀ?
ਹਾਂ, ਬਸ ਸਾਂਭਣ ਵਾਲੇ ਵੀਰ ਨੂੰ ਦੇ ਦੇਣੀ ਆ ਕੋਈ।
ਠੀਕ ਆ।
ਚੱਲ ਮੈਂ ਆਇਆ ਸਾਂਭ ਲੂਗਾ, ਠੀਕ ਹੈ।
ਠੀਕ ਹੈ ਜੀ, ਠੀਕ ਹੈ। ਲਿਆ ਭਰਾ। ਲਓ ਜੀ, 8000 ਦੀ ਇਹ ਵੀ ਗੱਭਣ ਆ ਬਾਈ ਕਹਿੰਦਾ ਚੈੱਕ ਕਰਵਾ ਕੇ ਦੇ ਦਾਂਗੇ, ਠੀਕ ਹੈ ਨਾ। ਕਿਲੋ ਕੁ ਦੁੱਧ ਆ, ਥਣ ਚੈੱਕ ਕਰਵਾਉਂਦੀ ਆ। ਥਣ ਬਾਈ ਚਾਰੇ ਓਕੇ ਆ ਦੇ?
ਮੈਂ ਕਿਹਾ ਚਾਰੇ ਓਕੇ ਵੀਰੇ, ਵਧੀਆ ਥਣ।
ਲਓ ਜੀ, ਕੋਈ ਬਾਈ ਕਹਿੰਦਾ ਓਕੇ ਆ ਜਮਾ।
ਕੋਈ ਫੋੜ ਸਾਗ ਨਹੀਂ ਹੈਗੀ ਕਿਸੇ ਦੇ ਵੀ, ਨਾ ਕਿਸੇ ਬੱਸੀ ਦੇ, ਨਾ ਕਿਸੇ ਗਾਂ ਦੇ।
ਠੀਕ ਆ।
ਚਾਰੇ ਥਣ ਹੋਣਗੇ, ਵੱਧ ਨਹੀਂ ਹੋਣਗੇ।
ਠੀਕ ਆ ਜੀ।
ਪੰਜਵਾਂ ਥਣ ਨਹੀਂ ਹੋਊਗੀ।
ਅਗਲੀ ਦਾ ਦੱਸੋ ਜੀ।
ਇਹ ਵੀਰੇ ਖਾਲੀ ਆ ਬੱਸੀ, ਕੱਲ ਹੀਟ ਜੀ ਕੱਢਦੀ ਸੀ, ਕੱਲ ਟੀਕਾ ਭਰਾਇਆ ਨਹੀਂ ਗਿਆ ਵੀਰੇ।
ਓਕੇ।
ਹਾਂ, ਖਾਲੀ ਕਰਕੇ ਹੀ ਦੇਣੀ ਆ ਆਪਾਂ ਨੇ।
ਇਹਦਾ ਰੇਟ ਜੀ?
ਇਹ 5000 ਦੀ ਦੇ ਦਾਂਗੇ ਵੀਰੇ।
ਇਹ 5000 ਦੀ। ਹਾਂ। ਲਓ ਭਰਾ, ਚੈੱਕ ਕਰ ਸਕਦੇ।
ਸਾਹਮਣ ਵਾਲਾ ਵੀਰ ਲੈ ਜੂ ਜਾ ਕੇ, ਭਰਾ ਲੂ ਟੀਕਾ।
ਥਣ ਚਾਰ ਹੀ ਆ, ਕੋਈ ਫੋਟ ਨਹੀਂ।
ਥਣ ਚਾਰ ਹੀ ਆ ਗਏ, ਫੋਟ ਸਾਂ ਕੋਈ ਨਹੀਂ ਕਿਸੇ ਦੇ ਵੀ।
ਠੀਕ ਹੈ ਜੀ, ਠੀਕ ਹੈ। ਤੋਰ ਦੋ ਭਰਾ, ਲਓ ਜੀ। ਤਾਰੀ ਥਣ। ਠੀਕ ਆ, ਲਿਓ ਜੀ, ਕੱਦ ਬੈਠ ਸੁੱਖ ਨਾਲ ਸੋਹਣਾ ਕਰਮਾਂ ਵਾਲੀ ਦਾ। ਲਓ ਜੀ। ਪਿੰਡ ਭੁੱਜੋਵਾਲ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਸੰਗਰੂਰ। ਬਾਈ ਕੋਲ ਦੋ ਗੱਭਣ ਵੱਛੀਆਂ ਤੇ ਇੱਕ ਦੇਸੀ ਗਾਂ ਤੇ ਮਗਰ ਹੈਗੀ ਆ ਵੱਛੀ ਬਹੁਤ ਸੋਹਣੀ ਦੇਸੀ। ਜੋ ਕੋਈ ਦੇਸੀ ਸ਼ੌਕੀਨ ਆ ਸਾਂਭਣ ਦਾ ਤਾਂ ਬਾਈ ਜੀ ਨਾਲ ਜ਼ਰੂਰ ਕਨੈਕਟ। ਰੇਟ ਬਾਈ ਦੇ ਬਿਲਕੁਲ ਜਾਇਜ਼ ਹੀ ਆ। ਠੀਕ ਹੈ ਜੀ, ਪੰਜ ਬਾਈ ਕੋਲ ਜਾਨਵਰ ਆ, ਬਾਈ ਜੀ ਨਾਲ ਜ਼ਰੂਰ ਕਨੈਕਟ ਕਰੋ। ਠੀਕ ਹੈ ਜੀ, ਵੀਡੀਓ ਦੇਖਣ ਲਈ ਤੁਹਾਡਾ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ ਚ। Okay, bye.